ਆਪਣੇ ਪਿੰਡ 'ਚ ਤੇ ਦੂਜਾ ਆ ਕੇ ਤੀਜੇ ਕਿਤੇ ਸ਼ਹਿਰ 'ਚੋਂ ਆ ਕੇ ਕਹੇ ਵੀ ਨਿਕਲੋ ਬਾਹਰ, ਇਹ ਤਾਂ ਮੇਰਾ ਪਿੰ- ਮੇਰਾ ਘਰ ਹੈ, ਮੇਰਾ ਪਿੰਡ ਹੈ, ਇੱਦਾਂ ਹੋ ਸਕਦਾ? ਇਹ ਸਾਡੇ ਨਾਲ ਧੱਕਾ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਧੱਕਾ ਪੰਜਾਬੀਆਂ ਨੇ ਨਾ ਕਦੇ ਪਹਿਲਾਂ ਸਿਆ, ਨਾ ਕਦੇ ਹੁਣ ਸਹਿਣਾ। ਇਹ ਹੋਕਾ ਦਿੰਦੇ ਨੇ, ਹੋਰ ਕੁਝ ਨਹੀਂ ਹੈਗਾ। ਟੈਨਸ਼ਨ ਨਾ ਲਓ, ਕੁਝ ਨਹੀਂ ਹੋਣ ਵਾਲਾ ਇੱਥੇ। ਇਹ ਸਾਡੀ ਹਾਂ ਇਹ ਸਾਡਾ punjab ਹੈ, ਸਾਡੀ punjab university ਹੈ, ਸਾਡੀ ਉਹ ਰਹਿਣੀ ਹੈ। ਸਾਨੂੰ ਜਾਣ ਬੁੱਝ ਕੇ ਪ੍ਰੈਸ਼ਰਾਈਜ਼ ਕਰਕੇ ਕੁਝ ਐਸੇ ਕੰਮ ਕੰਮ ਕਰਨ ਤੇ ਮਜਬੂਰ ਕੀਤਾ ਜਾਂਦਾ ਕਿ ਇਹ ਭੜਕਣ, ਕਿਸ ਤਰੀਕੇ ਕੋਈ ਇਦਾਂ ਦਾ ਬਿਆਨ ਦੇਣ, ਕੋਈ ਇਦਾਂ ਦੀ ਗੱਲ ਕਰਨ, ਕੋਈ ਹਰਕਤ ਇਦਾਂ ਦੀ ਕਰਨ, ਤਾਂ ਕਿ ਉਹਨਾਂ ਤੇ ਕੋਈ ਲਾਠੀ ਚਾਰਜ ਹੋਵੇ, ਮੁੜ ਕੇ ਕਹੀਏ ਦੇਖੋ ਜੀ ਇਹ ਸਟੂਡੈਂਟਾਂ ਨੇ ਆਹ ਕੰਮ ਕੀਤਾ।
ਸਤਿ ਸ਼੍ਰੀ ਅਕਾਲ, puadh web tv ਦੇਖ ਰਹੇ ਹੋ ਤੁਸੀਂ, ਮੈਂ dhanwant singh ghumaan। ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜ- ਜਿਹੜਾ ਕਿ ਇਸ ਸੰਘਰਸ਼ ਦਾ ਹਿੱਸਾ ਬਣਿਆ ਜਾ ਰਿਹਾ ਹੈ, ਵੱਖ-ਵੱਖ ਜਿਹੜੇ ਲੋਕ ਨੇ ਆਪੋ ਆਪਣੇ ਤਰੀਕੇ ਦੇ ਨਾਲ ਇਸ ਸੰਘਰਸ਼ ਦੇ ਵਿੱਚ ਪਹੁੰਚ ਰਹੇ ਨੇ। ਬਾਈ Inderjeet Nikku ਵੀ ਇੱਥੇ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਨੇ, ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, punjab university punjab ਦੇ ਨਾਂ ਤੇ ਬਣੀ ਹੋਈ ਹੈ, ਪਰ ਪਰ punjab ਦੇ ਲੋਕ ਨੇ ਜਿਹੜੇ ਉਹਨਾਂ ਨੂੰ ਹੀ ਇੱਥੇ ਐਂਟਰ ਹੋਣ ਤੋਂ ਅੱਜ ਰੋਕਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਮੈਨੂੰ ਆਪ ਦੱਸੋ, ਆਪਣਾ ਘਰ ਆਪਣੇ ਪਿੰਡ 'ਚ ਤੇ ਦੂਜਾ ਆ ਕੇ ਤੀਜੇ ਕਿਤੇ ਸ਼ਹਿਰ 'ਚੋਂ ਆ ਕੇ ਕਹੇ ਵੀ ਨਿਕਲੋ ਬਾਹਰ, ਇਹ ਤਾਂ ਮੇਰਾ ਪਿੰ- ਮੇਰਾ ਘਰ ਹੈ, ਮੇਰਾ ਪਿੰਡ ਹੈ, ਇੱਦਾਂ ਹੋ ਸਕਦਾ? ਇਹ ਸਾਡੇ ਨਾਲ ਧੱਕਾ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ। ਔਰ ਅਸੀਂ ਧੱਕਾ ਪੰਜਾਬੀਆਂ ਨੇ ਨਾ ਕਦੇ ਪਹਿਲਾਂ ਸਿਆ, ਨਾ ਕਦੇ ਹੁਣ ਸਹਿਣਾ। ਔਰ ਸਵੇਰ ਤੋਂ ਲੈ ਕੇ ਸ਼- ਹੁਣ ਤੱਕ ਜਿੰਨੀਆਂ ਵੀ ਬ- ਇਹਨਾਂ ਨੇ ਬੱਸਾਂ ਭਰਨ ਦੀ ਟਰਾਈ ਕੀਤੀ ਆ ਮੁੰਡਿਆਂ ਨੂੰ ਚੱਕ ਚੱਕ ਕੇ, ਉਹ ਸਾਡੇ ਨਿਹੰਗ ਸਿੰਘ ਇੱਥੇ ਜਥੇਬੰਦੀਆਂ ਲੱਗੀਆਂ, ਕਿਸਾਨ ਜਥੇਬੰਦੀਆਂ ਲੱਗੀਆਂ, ਨਾਲ ਹੀ ਬਾਹਰ ਕੱਢ ਲੈਂਦੇ ਨੇ। ਕੀ ਕਰ ਲੈਣਗੇ?
ਪਰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਗਈ, ਬਾਰ-ਬਾਰ punjab ਨੂੰ ਜਿਹੜਾ ਕਿ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੀ ਲੱਗਦਾ ਕਿਉਂ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ?
ਚੈੱਕ ਨਹੀਂ ਕਰਦੇ, ਸਾਨੂੰ ਜਗਾਉਂਦੇ ਹੁੰਦੇ ਨੇ ਵੀ ਹਾਂ ਸੁੱਤੇ ਤਾਂ ਨਹੀਂ ਕਿਤੇ। ਇਹ ਹੋਕਾ ਦਿੰਦੇ ਨੇ, ਹੋਰ ਕੁਝ ਨਹੀਂ ਹੈਗਾ। ਟੈਨਸ਼ਨ ਨਾ ਲਓ, ਕੁਝ ਨਹੀਂ ਹੋਣ ਵਾਲਾ ਇੱਥੇ। ਇਹ ਸਾਡੀ ਹਾਂ ਇਹ ਸਾਡਾ punjab ਹੈ, ਸਾਡੀ punjab university ਹੈ, ਸਾਡੀ ਉਹ ਰਹਿਣੀ ਹੈ। ਇਹ ਚਾਰ ਦਿਨ ਜ਼ੋਰ ਲਾਉਣਗੇ, ਇਹ ਦੇਖਣਗੇ ਹਾਂ ਇਕੱਠ ਠੀਕ ਹੈ ਇਹਨਾਂ ਦਾ। ਬਸ ਆਪਣੀ ਕੋਸ਼ਿਸ਼ ਇਹ ਰਹੇ ਕਿ ਜਦੋਂ ਵੀ ਇਦਾਂ ਦੀ ਕੋਈ ਭੀੜ ਸਾਡੇ ਤੇ ਪੈਂਦੀ ਆ, ਅਸੀਂ ਆਪਣਾ ਜਿਹੜਾ ਇਕੱਠ ਆ, ਸਾਡੀ ਏਕਤਾ, ਉਹ ਕਦੇ ਭੰਗ ਨਾ ਹੋਣ ਦਈਏ। ਉਹ ਹਮੇਸ਼ਾ ਉਹਦਾ ਸਬੂਤ ਦਿੰਦੇ ਰਹੀਏ ਕਿ ਸਾਡਾ ਆਪਣਾ ਹੈ punjab, ਸਾਡਾ ਆਪਣਾ।
ਪਰ ਜਦੋਂ ਜਿਸ ਤਰ੍ਹਾਂ ਅ, ਮੁ- ਮੁੰਡਿਆਂ ਦੇ ਉੱਤੇ ਲਾਠੀ ਚਾਰਜ ਵੀ ਕੀਤਾ ਗਿਆ, ਸਵੇਰੇ ਡਿਟੇਨ ਵੀ ਕਰਕੇ ਸੰਘਰਸ਼ ਕਰ ਰਹੇ ਲੋਕਾਂ ਨੂੰ ਲਿਜਾਇਆ ਗਿਆ ਇੱਥੋਂ, ਤਾਂ ਕਿਤੇ ਨਾ ਕਿਤੇ ਸਾਡੀ ਯੂਨੀਵਰਸਿਟੀ ਦੇ ਵਿੱਚ ਸਾਡੇ ਹੀ ਮੁੰਡਿਆਂ ਦੇ ਉੱਤੇ ਜਦੋਂ ਲਾਠੀ ਚਾਰਜ ਹੁੰਦਾ ਹੈ, ਤਾਂ ਬੜਾ ਦੁੱਖ ਲੱਗਦਾ ਇਸ ਨੂੰ ਚੀਜ਼ ਨੂੰ ਦੇਖ ਕੇ।
ਦੁੱਖ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ, ਕਿਸੇ ਦੇ ਘਰੇ ਜਾ ਕੇ ਕਿਸੇ ਨੂੰ ਤੁਸੀਂ ਵੈਸੇ ਗਾਲ ਕੱਢ ਦੋ ਤਾਂ ਬੰਦਾ ਬਰਦਾਸ਼ਤ ਨਹੀਂ ਕਰਦਾ, ਇੱਥੇ ਤੁਸੀਂ ਲਾਠੀ ਚਾਰਜ ਕਰ ਰਹੇ ਹੋ। ਔਰ ਇਹ ਯੂਥ ਆ ਸਾਡਾ, ਇਹ ਸਾਡਾ ਫਿਊਚਰ ਹੈ।
ਔਰ ਤੁਸੀਂ ਫਿਊਚਰ
ਔਰ ਸਰਕਾਰ ਇਹ ਧੱਕਾ ਤਾਂ ਕਰ ਰਹੀ ਹੈ ਭਾਜੀ ਕਿ ਉਹਨਾਂ ਨੂੰ ਪਤਾ ਕਿ ਇਹ ਯੂਥ ਹੈ ਜਿਹੜਾ ਸਾਰਾ ਐਜੂਕੇਸ਼ਨ ਵੱਲ ਹੋ ਗਿਆ।
ਇਹ ਜੇ ਐਜੂਕੇਟ ਹੋ ਗਏ
ਸਾਡੇ ਤੁਸੀਂ ਦੇਖ ਲਓ, ਥੋੜੀ ਦੇਰ ਪਹਿਲਾਂ ਸਾਡੇ ਲੋਕ ਜ਼ਿਆਦਾ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਅੱਜ ਦੀ ਡੇਟ ਦੇ ਵਿੱਚ ਉਹ ਚੀਜ਼ਾਂ ਚੇਂਜ ਹੋਣੀਆਂ ਸ਼ੁਰੂ ਹੋ ਗਈਆਂ ਕਿ ਸਾਰੇ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੜ੍ਹਨਾ ਚਾਹੁੰਦੇ ਆ। ਸਾਰੇ ਮੁੰਡੇ ਜਿਹੜੇ ਨਵੇਂ ਪਲੱਸ ਟੂ ਪਾਸ ਹੋਏ ਜਾਂ ਕੋਈ, ਉਹ ਇੱਥੇ ਆ ਕੇ ਐਜੂਕੇਸ਼ਨ ਇੱਥੇ ਕਰਨੀ ਚਾਹੁੰਦੇ, ਨਾ ਕਿ ਬਾਹਰ। ਸੋ ਸਰਕਾਰ ਨੂੰ ਇਹੀ ਖਤਰਾ ਕਿ ਇੱਥੇ ਪੜ੍ਹ ਲਿਖ ਗਏ, ਸਾਡੀ ਸਰਕਾਰ ਦੇ ਵਿੱਚ ਆਫੀਸਰ ਬਣਨਗੇ, ਕੁਝ ਬਣਨਗੇ, punjab ਦੀ ਗੱਲ ਕਰਨਗੇ, ਜੋ ਕਿ ਉਹ ਨਹੀਂ ਚਾਹੁੰਦੇ। ਸੋ ਇਹੀ ਮੁੱਦਾ ਆ ਜੀ ਸਾਰਾ ਕਿ ਅੱਜ ਆਪਾਂ punjab ਦੇ ਨਾਲ ਖੜੀਏ ਸਾਰੇ ਜਾਣੇ।
ਹੂੰ
ਸਾਡੀਆਂ ਜਥੇਬੰਦੀਆਂ ਸਾਰੀਆਂ ਆ ਰਹੇ ਆ, ਸਾਡੇ ਜਿੰਨੇ ਵੀ ਮਤਲਬ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਜਿੰਨੇ ਵੀ ਸਾਰੇ ਸਾਡੇ ਭਰਾ ਵੀਰ ਆਏ ਆ ਸਾਰੇ, ਇਹਨਾਂ ਦਾ ਬਹੁਤ ਬਹੁਤ ਪਹਿਲਾਂ ਤੇ ਧੰਨਵਾਦ ਆ ਕਿ ਇਹਨਾਂ ਨੇ punjab ਨੂੰ ਦੱਸਿਆ ਕਿ punjab ਇੱਕ ਇਕੱਠਾ ਆ ਸਾਰਾ।
ਪੰਜ ਮਿੰਟ।
ਸੋ ਸਾਰੇ ਜਿੰਨੇ ਵੀ ਅਸੀਂ punjabi ਸਾਡੇ ਸਿੰਗਰ ਭਰਾ ਆ ਜਿੰਨੇ ਵੀ, ਕਿਉਂਕਿ ਅਸੀਂ ਵੀ ਇਹਨਾਂ ਦੇ ਬਣਾਏ ਆ, ਅਸੀਂ ਤੁਹਾਡੇ ਵਿੱਚ ਤਾਂ ਹੀ ਖੜੇ ਆ ਕਿ ਅਸੀਂ ਵੀ punjabi ਗਾਣੇ ਗਾਉਂਦੇ ਆ ਤੇ ਪੰਜਾਬੀਆਂ ਦੇ ਲਈ ਖੜੇ ਆ। ਸੋ ਸਾਡੇ ਨਾਲ ਇਹ ਸਪੋਰਟ ਕਰਦੇ ਆ, ਅੱਜ ਅਸੀਂ ਇੱਕ ਠੋਕ ਕੇ ਖੜੇ ਆ ਜੀ। ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਸਾਡੇ ਵਾਲੇ ਇੰਨੇ ਕੁ ਜ਼ਿਆਦਾ ਇਕੱਠੇ ਹੋ ਗਏ ਆ ਤੇ ਬਹੁਤ ਜਲਦੀ ਜਿੱਤ ਹੋਊਗੀ।
ਬਾਈ ਜੀ, ਕੀ ਲੱਗਦਾ ਸਰਕਾਰ ਦੀ ਕੀ ਮਨਸ਼ਾ ਇਸ ਦੇ ਪਿੱਛੇ ਕਿ ਵਿਦਿਆਰਥੀਆਂ ਦੀ ਜਿਹੜੀ ਇੱਕ ਸੰਸਥਾ ਉਹਦੇ ਉੱਤੇ ਵੀ ਇਹਦੇ ਉੱਤੇ ਵੀ?
ਮਨਸਾ ਤਾਂ ਸਾਰਿਆਂ ਨੂੰ ਕਲੀਅਰ ਹੈ, ਮਨਸਾ ਕੀ ਹੈ।
ਹੂੰ
punjab ਯੂਨੀਵਰਸਿਟੀ ਨੂੰ ਜਿਵੇਂ ਪਹਿਲਾਂ ਚੰਡੀਗੜ੍ਹ ਇਹਨਾਂ ਨੇ ਹਥਿਆਇਆ, ਉਦਾਂ punjab ਯੂਨੀਵਰਸਿਟੀ ਨੂੰ ਆਪਣੇ ਅੰਡਰ ਲੈਣਾ ਚਾਹੁੰਦੇ ਨੇ ਔਰ ਇੱਥੇ ਆਪਣੀ ਕਮਾਂਡ ਚਲਾਉਣਾ ਚਾਹੁੰਦੇ ਨੇ।
ਹੂੰ
ਇੱਥੋਂ ਜਿਹੜੇ ਵੀ ਲੀਡਰ ਨਿਕਲਣਗੇ ਉਹਨਾਂ ਨੂੰ ਆਪਣੇ ਅੰਡਰ, ਆਪਣੀਆਂ ਸਰਕਾਰਾਂ ਦੇ ਅੰਡਰ ਉਹਨਾਂ ਤੋਂ ਕੰਮ ਲੈਣਾ ਚਾਹੁੰਦੇ ਨੇ। ਹੋਰ ਇਹਨਾਂ ਦੀ ਕਿਹੜੀ ਮਨਸਾ ਦੀ, ਇੰਨੀ ਕੀ ਗੱਲ ਹੈ।
ਬਸ ਇੰਨੀ ਕੀ ਗੱਲ ਆ ਜੀ ਵੀ ਸਾਰੀਆਂ ਵੋਟਾਂ ਦਾ ਰੌਲਾ ਏ।
ਬਾਈ ਕਿ ਯੂਨੀਵਰਸਿਟੀ ਦੇ ਗੇਟ ਤੇ ਨਾ ਖਾਕੀ ਕੱਛਾ ਟੰਗਿਆ ਹੋਇਆ, ਉਹ ਵੀ ਗਿੱਲਾ ਕਰਕੇ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਅੱਜ ਲੋਕਾਂ ਦਾ
ਆਉਂਦੇ ਸਾਰ ਉੱਥੇ ਖੜੇ ਸੀ ਅਸੀਂ।
ਹਾਂਜੀ ਵੀਰ ਜੀ, ਤੁਸੀਂ ਸਵਾਲ ਪੁੱਛਿਆ ਸੀ ਉਦੋਂ, ਉਹ ਖਾਕੀ ਉਹ ਆ, ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਉਹ ਸਰਕਾਰ ਦੇ ਲਈ ਟੰਗਿਆ ਕਿ ਇਹ ਜਿਹੜੇ ਸਾਡੇ ਨਾਲ ਪੰਗੇ ਲਓਗੇ ਤੇ ਕੱਛੇ ਤੁਹਾਡੇ ਗਿੱਲੇ ਹੋ ਜਾਣੇ ਆ। ਇਹ ਗੱਲ ਉਹਦਾ ਮਤਲਬ ਇਹ ਆ। ਹਾਂ,
ਬਸ
ਤੇ ਤੇ
ਬਸ ਇੰਨੀ।
ਆਓ ਜੀ,
ਬਾਈ ਜੀ ਲੱਗਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਲੋਕ ਸੰਘਰਸ਼ੀ ਹੋ ਰਹੇ ਨੇ, ਇਕੱਠੇ ਹੋ ਗਏ ਨੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਵੀ ਮੁੱਦਿਆਂ ਦੇ ਉੱਤੇ ਲੋਕ ਸਿਰ ਜੋੜ ਕੇ ਖੜਨਗੇ?
ਆਓ। ਇਹ ਤਾਂ ਖੜਦੇ ਆਏ ਨੇ punjabi, ਤੁਹਾਨੂੰ ਲੱਗਿਆ ਕਦੇ ਭੱਜਣ ਵਾਲੇ ਨੇ? ਤਾਂ ਇਦਾਂ ਹੀ ਖੜਨਗੇ ਜਿਵੇਂ ਕਿਸਾਨੀ ਮੋਰਚੇ ਦੇ ਵਿੱਚ। ਆ ਦੇਖੋ ਕਿੱਡੀ ਕਿੱਡੀ ਫੋਰਸ ਇੱਥੇ ਤਾਇਨਾਤ ਹੈ।
ਹੂੰ ਜਿਸ ਤਰ੍ਹਾਂ ਦੇਖ ਰਹੇ ਹਾਂ ਬਾਈ ਜੀ ਆਪਾਂ ਕਿ ਫੋਰਸ ਹੈ ਜਿਹੜੀ ਉਹ ਪੂਰੀ ਤਿਆਰੀ ਦੇ ਨਾਲ ਆਈ ਹੈ, ਪਰ ਹੂੰ
ਇਹ ਤਾਂ ਡਿਊਟੀਆਂ ਨੇ ਇਹਨਾਂ ਦੀਆਂ। आपकी तो खाली ड्यूटी है ना, आपको तो ड्यूटी बजानी है।
ਇਹ ਭਾਈਚਾਰਾ ਹਮਾਰਾ।
लेकिन जहाँ पे हमें ये लगे कि हमारा घर है, हमारे घर में कोई घुस रहा है, वहाँ पे कौन बर्दाश्त करेगा? उनकी ड्यूटी है, वो तो सरकार के नुमाइंदे हैं, उनको तो जो अपना काम है वो ड्यूटी देनी है।
ਉਹ ਉਹ ਡਿਊਟੀ ਦੇ ਰਹੇ ਨੇ,
ਉਹ ਤਾਂ ਡਿਊਟੀ ਦੇ ਰਹੇ ਵਿਚਾਰੇ, ਉਹਨਾਂ ਦਾ ਕਸੂਰ ਹੀ ਕੋਈ ਨਹੀਂ। ਉਹਨਾਂ ਨੂੰ ਜੋ ਸਰਕਾਰ ਨੇ ਉੱਤੋਂ ਹੁਕਮ ਕਰਨਾ ਕਿ ਜਾਓ ਜੀ ਉਹਨਾਂ ਨੂੰ ਰੋਕੋ, ਉਹ ਤਾਂ ਇਹ ਚਾਹੁੰਦੇ ਨੇ ਕਿ ਇੱਥੇ ਕੋਈ ਇਦਾਂ ਦਾ ਹਿੰਸਾ ਨਾ ਹੋਵੇ। ਸਾਡੇ ਸਟੂਡੈਂਟ ਤੁਹਾਨੂੰ ਲੱਗਦਾ ਹਿੰਸਾ ਕਰਨ ਵਾਲੇ ਨੇ? ਉਹ ਤਾਂ ਸ਼ਾਂਤੀ ਨਾਲ ਬੈਠੇ ਉੱਥੇ ਆਰਾਮ ਨਾਲ ਆਪਦਾ ਕੰਮ ਕਰਦੇ ਨੇ, ਸਮਝਦਾਰ ਨੇ, ਪੜ੍ਹੇ ਲਿਖੇ ਨੇ।
ਉਹ ਬੜੇ ਸਮਝਦਾਰ।
ਪੜ੍ਹਿਆ ਲਿਖਿਆ ਯੂਥ ਤੁਹਾਨੂੰ ਕਦੋਂ ਲੱਗਦਾ ਕਿ ਹਿੰਸਾ ਕਰੂ? ਸਾਨੂੰ ਜਾਣ ਬੁੱਝ ਕੇ ਪ੍ਰੈਸ਼ਰਾਈਜ਼ ਕਰਕੇ ਕੁਝ ਐਸੇ ਕੰਮ ਕੰਮ ਕਰਨ ਤੇ ਮਜਬੂਰ ਕੀਤਾ ਜਾਂਦਾ ਕਿ ਇਹ ਭੜਕਣ, ਕਿਸ ਤਰੀਕੇ ਕੋਈ ਇਦਾਂ ਦਾ ਬਿਆਨ ਦੇਣ, ਕੋਈ ਇਦਾਂ ਦੀ ਗੱਲ ਕਰਨ, ਕੋਈ ਹਰਕਤ ਇਦਾਂ ਦੀ ਕਰਨ, ਤਾਂ ਕਿ ਉਹਨਾਂ ਤੇ ਕੋਈ ਲਾਠੀ ਚਾਰਜ ਹੋਵੇ, ਮੁੜ ਕੇ ਕਹੀਏ ਦੇਖੋ ਜੀ ਇਹ ਸਟੂਡੈਂਟਾਂ ਨੇ ਆਹ ਕੰਮ ਕੀਤਾ। ਸਾਡੇ ਸਟੂਡੈਂਟ ਇੰਨੇ ਬੇਵਕੂਫ ਨਹੀਂ ਹੈਗੇ, ਸਿਆਣੇ ਨੇ, ਪੜ੍ਹੇ ਲਿਖੇ ਨੇ ਔਰ ਪੰਜਾਬੀ ਨੇ, ਲੇਕਿਨ ਅੰਦਰ ਜਿਹੜਾ ਖੂਨ ਹੈ ਨਾ, ਉਹ ਮਹਾਰਾਜਾ ਰਣਜੀਤ ਰਣਜੀਤ ਸਿੰਘ ਦੀ ਕੌਮ ਦਾ ਖੂਨ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਦਾ ਖੂਨ ਹੈ। ਉਹਦੇ ਕਰਕੇ ਜਦੋਂ ਕੋਈ ਸਾਡੇ ਤੇ ਤਸ਼ੱਦਦ ਕਰਦਾ, ਕੋਈ ਧੱਕਾ ਕਰਦਾ, ਉਹ ਖੌਲਦਾ ਉਹ, ਔਰ ਖੋਲਣਾ ਵੀ ਚਾਹੀਦਾ।
ਅੱਜ ਅੱਜ ਯੂਨੀਵਰਸਿਟੀ ਦੇ ਵਿੱਚ ਵੱਡੇ ਰੂਪ ਦੇ ਵਿੱਚ ਹਰੀਆਂ ਪੱਗਾਂ ਦਿਖਾਈ ਦੇ ਰਹੀਆਂ ਨੇ।
ਜੀ।
ਕਿਸਾਨ ਜਥੇਬੰਦੀਆਂ ਸੋਚਿਆ ਸੀ ਕਦੇ ਕਿ ਇਸ ਤਰ੍ਹਾਂ ਕਿਸਾਨ ਜਥੇਬੰਦੀਆਂ ਯੂਨੀਵਰਸਿਟੀ 'ਚ ਆਉਣਗੀਆਂ?
ਕਿਉਂਕਿ ਜਦੋਂ ਕਿਸਾਨੀ ਮੋਰਚਾ ਲੱਗਿਆ ਉਦੋਂ ਵੀ ਸਾਡੇ ਪੰਜਾਬ ਦੀ ਹੋਂਦ ਹੋਂਦ ਦਾ ਮਸਲਾ ਸੀਗਾ। ਉਦੋਂ ਕਿਸਾਨਾਂ ਦੇ ਨਾਲ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਸੀ, ਉਹਨਾਂ ਨੇ ਮੋਢੇ ਨਾਲ ਮੋਢਾ ਨਹੀਂ, ਅੱਗੇ ਹੋ ਕੇ ਸਾਥ ਦਿੱਤਾ। ਸੋ ਹੁਣ ਕਿਸਾਨਾਂ ਨੂੰ ਇਹ ਪਤਾ ਕਿ ਜਦੋਂ ਸਾਡੇ ਨਾਲ ਖੜਦੇ ਨੇ, ਸਾਡੇ ਬੱਚੇ ਨੇ, ਸਾਡਾ ਸਾਡਾ ਆਪਣਾ ਖੂਨ ਹੈ, ਸਾਡਾ ਆਪਣਾ ਪੰਜਾਬ ਹੈ, ਪੰਜਾਬੀ ਮਾਂ ਬੋਲੀ ਦੀ ਗੱਲ ਹੈ, ਕਿਸਾਨਾਂ ਦਾ ਫਰਜ਼ ਹੈ, ਉਹ ਆਪ ਆਪ ਭੱਜੇ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸਾਡੇ ਪਰਿਵਾਰਾਂ ਦੀ ਗੱਲ ਹੈ।
ਜੇ ਸਾਨੂੰ ਕੋਈ ਵੀ ਬਲੇਮ ਕਰਦਾ ਕਿ ਪੰਜਾਬ ਦੇ ਵਿੱਚ ਮਤਲਬ ਤੁਸੀਂ ਸਾਰੇ ਇਕੱਠੇ ਹੋ ਕੇ ਟਰੈਕਟਰ ਅੰਦਰ ਲੈ ਕੇ ਆਏ ਯੂਨੀਵਰਸਿਟੀ, ਅੱਜ ਕੱਲ੍ਹ ਨੂੰ ਸਾਨੂੰ ਕੋਈ ਵੀ ਬਲੇਮ ਕਰਦਾ, ਉਹਨਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਇਹ ਮੌਕਾ ਤੁਸੀਂ ਹੀ ਲਿਆਂਦਾ ਕਿ ਜੇ ਅੱਜ ਸਾਡੇ ਨੌਜਵਾਨ ਟਰੈਕਟਰ ਲੈ ਕੇ ਯੂਨੀਵਰਸਿਟੀ ਦੇ ਅੰਦਰ ਆਏ, ਜਿੱਥੇ ਕਿ ਗੱਡੀਆਂ ਵੀ ਬਹੁਤ ਲਿਮਟਿਡ ਆਉਂਦੀਆਂ, ਉੱਥੇ ਅੱਜ ਟਰੈਕਟਰ ਘੁੰਮ ਰਹੇ ਆ, ਤੇ ਇਹ ਸਰਕਾਰ ਨੇ ਹੀ ਇੱਥੋਂ ਤੱਕ ਸਾਨੂੰ ਪਹੁੰਚਣ ਤੇ ਮਜਬੂਰ ਕੀਤਾ। ਸੋ ਸਾਡੀ ਫਿਰ ਅਪੀਲ ਆ ਕਿ ਸਰਕਾਰ ਨੂੰ ਸੋਚਣਾ ਚਾਹੀਦਾ। ਸਾਡੇ ਜਿੰਨੇ ਵੀ ਸਾਰੇ ਸ਼ਾਂਤਮਈ ਮਾਹੌਲ ਤੇ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਸਾਡੇ ਭਾਈਚਾਰੇ, ਜਿੰਨੀ ਵੀ ਸਟੂਡੈਂਟ ਆਰਗੇਨਾਈਜੇਸ਼ਨ ਆ, ਉਹ ਇਸੇ ਲਈ ਟੀਚਰ ਆਰਗੇਨਾਈਜੇਸ਼ਨ ਸਾਰੇ ਜਿੰਨੇ ਵੀ ਪਹੁੰਚੇ ਹੋਏ ਆ, ਉਹਨਾਂ ਨੇ ਸ਼ਾਂਤਮਈ ਧਰਨਾ ਕਰ ਰਹੇ ਆ। ਸੋ ਇਹਨਾਂ ਨੂੰ ਸ਼ਾਂਤਮਈ ਰਹਿਣ ਦਿਓ, ਇਹਨਾਂ ਨਾਲ ਕੋਆਪਰੇਟ ਕਰੋ ਜਿਵੇਂ ਵੀ ਉਹ ਕਹਿ ਰਹੇ ਆ, ਕਿਉਂਕਿ ਪਹਿਲਾਂ ਵਧੀਆ ਚੱਲਦਾ ਆ ਰਿਹਾ ਤੇ ਵਧੀਆ ਹੀ ਚੱਲ ਚੱਲਣ ਦੇਣਾ ਚਾਹੀਦਾ ਸਾਰਾ ਕੁਝ।
ਜਿਹੜੀ ਸੈਂਟਰ ਹੈ ਉਹ ਬਾਰ-ਬਾਰ ਜਿਹੜੇ ਪੰਜਾਬ ਦੇ ਯੂਥ ਨੂੰ ਬਾਰ-ਬਾਰ ਟਾਰਗੇਟ ਕਰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਇਸ ਯੂਥ ਨੂੰ ਬਹੁਤ ਵਾਰੀ ਨਸ਼ੇੜੀ ਹਾਂ
ਇਕੱਲੇ ਯੂਥ ਨੂੰ ਨਹੀਂ ਕਰਦੇ, ਉਹ ਪੰਜਾਬ ਨੂੰ ਟਾਰਗੇਟ ਕਰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਕੋਈ ਵੀ ਗੱਲ ਹੁੰਦੀ ਹੈ, ਪੰਜਾਬੀ ਆਪਣੇ ਘਰ 'ਚ ਤਾਂ ਕੋਈ ਪ੍ਰੋਬਲਮ ਪੈਂਦੀ ਉੱਥੇ ਭੱਜਣਾ ਭੱਜਣਾ, ਪੰਜਾਬੀ ਦੂਜਿਆਂ ਸੂਬਿਆਂ 'ਚ ਜਾ ਕੇ ਵੀ ਮਦਦ ਕਰਦੇ ਨੇ, ਉੱਥੇ ਜਾ ਕੇ ਵੀ ਲੋਕਾਂ ਦੇ ਮਸਲਿਆਂ 'ਚ ਜਾ ਕੇ ਸਾਥ ਦਿੰਦੇ ਨੇ।
ਦੀ ਮਦਦ ਕਰਨ ਦੇ
ਤਾਂ ਇਹਨਾਂ ਨੂੰ ਇਹ ਲੱਗਦਾ ਕਿ ਇਹ ਥੋੜ੍ਹੀ ਜਿਹੀ ਛੋਟੀ ਜਿਹੀ ਕਮਿਊਨਿਟੀ ਹੈ, ਇਹਨਾਂ ਨੂੰ ਪ੍ਰੋਬਲਮ ਕੀ ਹੈ। ਉਹ ਕਈ ਵਾਰ ਉਹਨਾਂ ਨੂੰ ਸਾਨੂੰ ਵੈਸੇ ਹੀ ਦਬਾਉਣਾ ਚਾਹੁੰਦੇ ਨੇ, ਪਰ ਇਹ ਦਬਣ ਵਾਲੇ ਥੋੜ੍ਹੀ ਨੇ।
ਇਹ ਇਸ ਯੂਥ ਨੂੰ ਬਹੁਤ ਵਾਰੀ ਨਸ਼ੇੜੀ ਕਹਿ ਕੇ ਭੰਡਿਆ ਜਾਂਦਾ, ਪਰ ਅੱਜ ਉਹੀ ਪੰਜਾਬ ਦੀ ਯੂਥ ਹੈ ਜਿਨ੍ਹਾਂ ਨੇ ਜਿਹੜਾ
ਇਹ ਜਿਹੜਾ ਨਸ਼ੇੜੀ ਵਾਲਾ ਚੱਕਰ ਹੈ, ਮੈਨੂੰ ਐਂ ਲੱਗਦਾ ਕਿ ਜਿਹੜਾ ਜਿਹੜੀ ਵੀ ਕੋਈ ਬੁਰਾਈ ਹੈ ਉਹ ਹਰ ਵਰਗ 'ਚ ਹੋ ਸਕਦੀ ਹੈ, ਸਾਡੇ 'ਚ ਵੀ ਕਿਤੇ ਨਾ ਕਿਤੇ ਹੋਊ, ਪਰ ਇਹ ਥੋੜ੍ਹੀ ਕਿ ਸਾਡੇ ਨੌਜਵਾਨ ਤੁਹਾਨੂੰ ਇੱਥੇ ਨਸ਼ੇੜੀ ਲੱਗਦੇ ਨੇ। ਨਸ਼ੇੜੀ ਨਸ਼ੇੜੀ ਬੰਦੇ, ਹਾਂ।
ਭਾਜੀ ਉਹੀ ਗੱਲ ਆ ਕਿ ਪੰਜ ਉਂਗਲਾਂ ਇੱਕ ਹੱਥ ਦੀਆਂ, ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ। ਜੇ ਕੋਈ ਇੱਕ ਇੱਕ ਬੰਦਾ ਖਰਾਬੀ ਕਰਦਾ ਤਾਂ ਉਹਦਾ ਮਤਲਬ ਇਹ ਨਹੀਂ ਕਿ ਉਹ ਚਾਰ ਬੰਦੇ ਉਹਦੇ ਵਰਗੇ ਆ। ਸੋ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਤਾਂ ਸ਼ੁਰੂ ਤੋਂ ਹੀ ਕੀਤੀ ਜਾਂਦੀ ਆ ਕਿ ਜਿੰਨਾ ਵੀ ਸਾਡਾ ਸਾਰੀ ਕਮਿਊਨਿਟੀ ਆ, ਮੁੱਕਦੀ ਗੱਲ ਜਦੋਂ ਇਹ ਖੜਦੇ ਇਹਨਾਂ ਨੂੰ ਕਹਿੰਦੇ ਇਹ ਨਸ਼ੇੜੀ ਆ, ਇਹ ਆਹ ਆ, ਠੀਕ ਆ, ਉਹ ਜੋ ਵੀ ਹੋ ਸਕਦੇ ਆ। ਬਟ ਇੱਕ ਗੱਲ ਮੈਂ ਕਹਿਣੀ ਚਾਹੂੰਗਾ ਕਿ ਇਕੱਠੇ ਆ, ਜਿੱਥੇ ਵੀ ਖੜਦੇ ਆ ਝੰਡੇ ਗੱਡ ਕੇ ਆਉਂਦੇ ਆ, ਤੇ ਅੱਜ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਸਕਦੇ ਹੋ ਝੰਡੇ ਗੱਡੇ ਹੋਏ ਆ।
ਬਾਈ ਜੀ, ਇਸ ਸੰਘਰਸ਼ ਦਾ ਅ, ਹੁਣ ਅ, ਕੀ ਕੀ ਰਿਜ਼ਲਟ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਅੱਜ ਲੋਕ ਇਕੱਠੇ?
ਰਿਜ਼ਲਟ ਦਾ ਭਰਾ, ਜਦੋਂ ਸਾਡੇ ਤੋਂ, ਮੈਂ ਫਿਰ ਬਾਰ-ਬਾਰ ਕਹਿੰਦਾ, ਭੀੜ ਪਊਗੀ, ਅਸੀਂ ਡਟ ਕੇ ਖੜਾਂਗੇ ਤੇ ਅਸੀਂ ਉਹ ਮੁਕਾਬਲਿਆਂ 'ਚ ਜਿੱਤਾਂਗੇ। ਇਹ ਗਰੰਟੀ ਹੈ, ਇਹ ਸਾਡੀ ਕੌਮ ਕਦੇ ਹਾਰਦੀ ਨਹੀਂ ਹੈ।
ਦੋ ਦੋ ਬੋਲ ਸੁਣਾ ਦਿਓ ਸਾਨੂੰ ਗੀਤ ਦੇ। ਠੀਕ ਹੈ, ਧੰਨਵਾਦ ਜੀ, ਸ਼ੁਕਰੀਆ, ਸ਼ੁਕਰੀਆ ਬਾਈ ਜੀ।